बड़ी बड़ी बड़े मानयोग सीएम साहब ਦਾ 0 ਟੋਲਰੈਂਸ ਪਾਲਿਸੀ ਅਗੇਂਸ ਡਰੱਗਸ ਉਹਦੇ ਤਹਿਤ ਕਮਿਸ਼ਨਰ ਪੁਲਿਸ ਅਮਰਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ 5 ਕਿਲੋ ਹੀਰੋਇਨ ਨਾਲ 4 ਬੜੇ ਨਟੋਰੀਅਸ ਸਮਗਲਰਸ ਫੜੇ ਗਏ ਜਿਨ੍ਹਾਂ ਚ ਇੱਕ ਲੇਡੀ ਸਮਗਲਰ ਵੀ ਹੈ ਔਰ ਇਹ ਸਾਰੇ ਜਿਹੜੇ ਲੇਡੀ ਬਲਜੀਤ ਕੌਰ ਹੈ ਇਹ ਤੇ ਦਾ ਜਿਹੜਾ ਭਤੀਜਾ ਗੁਰਪ੍ਰੀਤ ਇਲੀਸਕੋਪੀ ਦੋਨੋਂ ਮੁੱਠਿਆ ਵਾਲੀ ਪਿੰਡ ਹੈ ਸਦਰਪੱਟੀ ਡਿਸਟ੍ਰਿਕਟ ਤਰਨਤਾਰਨ ਦੇ ਉੱਥੋਂ ਦੇ ਰਹਿਣ ਵਾਲੇ ਆ ਔਰ ਕਾਫੀ ਸਮੇਂ ਤੋਂ ਇਹ ਇਸ ਡਰੱਗ ਕਾਰਟਲ ਨੂੰ ਆਪਰੇਟ ਕਰ ਰਹੇ ਨੇ ਜੀ ਤੇ ਜਿਹੜੇ ਦੂਜੇ ਦੋ ਨੇ ਮਨਿੰਦਰ ਸਿੰਘ ਤੇ ਜਰਮੇਲ ਸਿੰਘ ਮਨਿੰਦਰ ਸਿੰਘ ਪਿਕਵਿੰਡ ਦਾ ਤਰਨਤਾਰਨ ਡਿਸਟ੍ਰਿਕਟ ਹਰਪ੍ਰੀਤ ਸਿੰਘ ਲੋਪੋਕੇ ਅੰਮ੍ਰਿਤਸਰ ਰੂਰਨ ਦਾ ਰਹਿਣ ਵਾਲਾ ਬੇਸਿਕ ਗੱਲ ਕੀ ਹੈ ਕਿ ਮੁੱਠਿਆਲੀ ਪਿੰਡ ਜਿਹੜਾ ਹੈਗਾ ਉਹ ਬਿਲਕੁਲ ਬਾਰਡਰ ਦੇ ਕੋਲ ਹੈ ਫੈਂਸਿੰਗ ਦੇ ਕੋਲ ਤੋ ਇਸ ਕਰਕੇ ਇਹਨਾਂ ਦੇ ਪਾਕਿਸਤਾਨ ਸਮਗਲਰਸ ਨਾਲ ਲਿੰਕ ਕਾਫੀ ਦਿਰ ਦੇ ਬਣੇ ਹੋਏ ਨੇ ਔਰ ਉਸ ਤੋਂ ਬਾਅਦ ਇਹਨਾਂ ਨੂੰ ਈਜ਼ੀ ਵੀ ਹੈ ਕਿਉਂਕਿ ਟਰਾਂਜ਼ਿਟ ਡਰੋਨ ਦੇ ਰਾਹੀਂ ਉੱਥੇ ਰਿਸੀਵ ਕਰਨੀ ਕਨਸਾਈਨਮੈਂਟ ਈਜ਼ੀ ਹੈ ਬਿਕੋਜ਼ ਬਿਲਕੁਲ ਖੇਤ ਤੇ ਘਰ ਇਹਨਾਂ ਦੇ ਬਾਰਡਰ ਦੇ ਉੱਤੇ ਆ ਬਿਲਕੁਲ ਫੈਂਸਿੰਗ ਦੇ ਨਾਲ ਨੇ ਜਿਹੜੀ ਲੇਡੀ ਹੈ ਆਪਣੇ ਬਲਜੀਤ ਕੌਰ ਇਹਦਾ ਹਸਬੰਡ ਜਿਹੜਾ ਹੈ ਉਹ ਵੀ ਰਾਜਸਥਾਨ ਜੇਲ੍ਹ ਚ ਬੰਦ ਹੈ ਉਹਦਾ ਨਾਮ ਹੈਗਾ ਬਲਵੀਰ ਸਿੰਘ ਇਹ ਗੰਗਾਨਗਰ ਡਿਸਟ੍ਰਿਕਟ ਚ ਇਹਦੇ ਖਿਲਾਫ ਵੀ ਐਨਡੀਪੀਐਸ ਦਾ ਪਰਚਾ ਦਰਜ ਹੈ 2022 ਚ ਉਥੇ ਫੜਿਆ ਗਿਆ ਸੀ 5 ਕਿਲੋ ਹਿਰੋਇਨਾਂ ਤੇ ਇਸ ਵੇਲੇ ਕਰਨਪੁਰ ਜੇਲ੍ਹ ਰਾਜਸਥਾਨ ਚ ਬੰਦਾ ਹੈ। ਉਹ ਜਿਹੜੀ ਮੁੱਢਲੀ ਪੁੱਛਗਿੱਛ ਇਹ ਕੱਲ ਪਤਾ ਲੱਗੀ ਹੈ ਕਿ ਜਿਹੜੀ ਬਲਜੀਤ ਕੌਰ ਹੈ ਆਪਣੇ ਭਤੀਜੇ ਨਾਲ ਉਸ ਤੋਂ ਹਸਬੰਦ ਬਲਵੀਰ ਸਿੰਘ ਦੇ ਫੜੇ ਜਾਣ ਤੋਂ ਬਾਅਦ ਐਕਟਿਵਲੀ ਇਹਨੇ ਸਾਰਾ ਡਰੱਗ ਟ੍ਰੇਡ ਜਿਹੜਾ ਹੈ ਇਹ ਸੰਭਾਲਿਆ ਆਪਣਾ ਸਮਗਲਿੰਗ ਦਾ ਕੰਮ। ਔਰ ਇਹਦੇ ਚ ਇਹ ਵੀ ਗੱਲ ਆਈ ਹੈ ਕਿ ਮਾਲਵਾ ਦੇ ਰੀਜਨ ਚ ਮੋਗਾ ਤੇ ਹੋਰ ਏਰੀਏ ਚ ਵੀ ਤੇ ਸਪਲਾਈ ਕਰ ਰਹੀ ਹੈ ਸੋ ਇਹਨਾਂ ਦੀ ਜਿਹੜੀ ਪੁੱਛ ਕੇ ਚੱਲ ਰਹੀ ਆ ਸਾਨੂੰ ਉਮੀਦ ਹੈ ਕਿ ਕਿਉਂਕਿ ਪਾਕਿਸਤਾਨ ਦੇ ਕਾਫੀ ਲਿੰਕੇਜਸ ਇਹਦੇ ਵਿੱਚ ਸਾਹਮਣੇ ਆਏ ਇਸ ਕਾਟਲ ਦੇ ਵਿੱਚ ਜੇ ਆਪਾਂ ਮਨਿੰਦਰ ਸਿੰਘ ਤੇ ਹਰਪ੍ਰੀਤ ਵਾਲੀ ਗੱਲ ਕਰੀਏ ਉਹ ਵੀ ਇਸੇ ਮੰਨ ਲਓ ਸੇਮ ਉਹਨਾਂ ਨੂੰ ਸਪਲਾਇਰ ਸੀਗਾ ਤੇ ਇਸੇ ਨੈਟਵਰਕ ਦੇ ਨਾਲ ਹੀ ਇਸੇ ਕਰਕੇ ਉਹ ਜੁੜੇ ਹੋਏ ਸੀਗੇ ਤੇ ਕਾਫੀ ਕਨਸਾਈਨਮੈਂਟਸ ਉਹਨਾਂ ਨੇ ਜਿਹੜੀਆਂ ਲਈਆਂ ਪਿੱਖੀਪਿੰਡ ਵਾਲੇ ਨੇ ਤੇ ਲੋਪੋਕੇ ਵਾਲੇ ਲੜਕੇ ਨੇ ਉਹਨਾਂ ਨੇ ਵੀ ਕੁਝ ਇੱਧਰ ਆਪਣੇ ਏਰੀਆ ਚ ਲਈਆਂ ਕੁਝ ਤਰਨਤਨ ਦੇ ਵਿੱਚ ਪਿੱਖੀਵੰਡ ਏਰੀਆ ਚ ਵੀ ਰਿਸੀਵ ਕੀਤੀਆਂ ਸੋ ਮੈਂ ਸਾਰੀ ਟੀਮ ਨੂੰ ਦਿੱਲੀ ਬੁਮਾਰਕਬਾਦ ਦਿੰਦਾ ਹਰਪ੍ਰੀਤ ਮਡੇਰ ਜੀ ਟੀਸੀਪੀ ਸਾਹਿਬ ਨਵਜੋਤ ਜੀ ਐਡੀਸੀਪੀ ਹਰਮਿੰਦਰ ਜੀ ਔਰ ਅਮੋਲਕਦੀਪ ਤੇ ਜਿਹੜੇ ਸਾਰੇ ਉਹਨਾਂ ਦੀ ਟੀਮ ਨੇ ਇੰਸਪੈਕਟਰ ਸਾਹਿਬ ਸਾਡੇ ਬੜਾ ਅੱਛੀ ਕਾਰਗੁਜ਼ਾਰੀ ਇਹਨਾਂ ਦੀ ਪਿਛਲੇ ਦਿਨਾਂ ਚ ਵੀ ਰਹੀ ਹੈ ਰੀਅਲੀ ਐਪਰੀਸ਼ੀਏਟ ਵੀ ਆਰ ਪ੍ਰਾਊਡ ਆਫ ਥੈਮ ਔਰ ਇਹਦੇ ਚ ਜੇ ਇਹਨਾਂ ਦਾ ਬੈਕਗ੍ਰਾਉਂਡ ਦੇਖਣੀ ਦੇਖੀ ਆਪਾਂ ਤਾਂ ਗੁਰਪ੍ਰੀਤ ਗੋਪੀ ਜਿਹੜਾ 19 ਸਾਲ ਦਾ ਹੈਗਾ ਤੇ 9ਵੀਂ ਪਾਸ ਹੈ ਇਹਦੇ ਖਿਲਾਫ ਪਹਿਲਾਂ ਵੀ ਆਰਫ ਕੇ ਜਿਹੜਾ ਥਾਣਾ ਫਿਰੋਜ਼ਪੁਰ ਉੱਥੇ ਐਨਡੀਪੀਐਸ ਦਾ ਹੀ ਪਰਚਾ ਦਰਜ ਹੈ 28 2 2024 ਨੂੰ ਹੀ ਜਿਹੜੀ ਹੈ 23 ਨੂੰ ਇਹ ਬਾਹਰ ਆਇਆ ਵਾਪਸ ਤੇ ਆਕੇ ਨਹੀਂ ਮੁੜ ਕੇ ਇਹੋ ਜਿਹਾ ਕੰਮ ਸ਼ੁਰੂ ਕਰ ਦਿੱਤਾ ਬਲਜੀਤ ਕੌਰ 5ਵੀਂ ਪਾਸ ਹੈ 32 ਸਾਲ ਦੀ ਇਹਦੀ ਏਜ ਹੈ ਮਨਿੰਦਰ ਸਿੰਘ 34 ਸਾਲ ਹੈ ਸਟੀਲ ਦੀ ਦੁਕਾਨ ਤੇ ਕੰਮ ਕਰਦਾ ਐਜੂਕੇਸ਼ਨ ਇਹਦੀ ਜਿਹੜੀ ਹੈਗੀ ਪਲੱਸ 2 ਹੈ ਹਰਪ੍ਰੀਤ ਦੀ 26 ਸਾਲ ਉਮਰ ਹੈ ਇਹ ਡਰਾਈਵਰ ਦਾ ਕੰਮ ਕਰਦਾ ਪਲੱਸ 2 ਪਾਸ ਹੈ